ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਨਵੇਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਲਗਾਤਾਰ ਛੇਵਾਂ ਦਿਨ ਆ ਜੀ pakistan ਲਈ ਲਹਿੰਦੇ ਪੰਜਾਬ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਇਤਿਹਾਸ ਵਾਲੇ ਗੁਰਦੁਆਰੇ ਦੇ ਦਰਸ਼ਨ ਕਰਦੇ ਹੋਏ। ਜਾਂ ਤਾਂ ਆਪਾਂ ਜੀ ਨਨਕਾਣਾ ਸਾਹਿਬ ਤੋਂ ਨਾਰੋਵਾਲ ਪਹੁੰਚੇ ਸੀਗੇ ਟ੍ਰੇਨ ਦੇ ਰਾਹੀਂ ਤੇ ਨਾਰੋਵਾਲ ਤੋਂ ਕਰਤਾਰਪੁਰ ਸਾਹਿਬ ਪਹੁੰਚੇ ਸੀਗੇ। ਤੇ ਹੁਣ ਆਪਾਂ ਜੀ ਕਰਤਾਰਪੁਰ ਸਾਹਿਬ ਗੁਰਦੁਆਰਾ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਤੇ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ ਚੱਲ ਕੇ। ਤੇ ਆਪਾਂ ਜੀ ਉੱਥੋਂ ਆਪਣੀ ਸਰਾਂ ਵਿੱਚੋਂ ਬਾਹਰ ਆਏ ਸੀਗੇ ਤੇ ਇੱਧਰ ਬਿਲਕੁਲ ਸਾਹਮਣੇ ਆਪਣੀ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਬਣਿਆ ਹੋਇਆ। ਤੇ ਇਹਦੇ ਨਾਲ ਹੀ ਜੀ ਆਹ ਜਿਹੜੀ ਜਗ੍ਹਾ ਹੈਗੀ, ਇੱਥੇ ਬਾਉਲੀ ਸਾਹਿਬ ਬਣਿਆ ਹੋਇਆ, ਜਿੱਥੋਂ ਗੁਰੂ ਨਾਨਕ ਦੇਵ ਜੀ ਪਾਣੀ ਕੱਢਦੇ ਸੀਗੇ। ਤੇ ਸੋ ਇਹ ਹੈ ਜੀ ਅੰਦਰੋਂ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੀ ਬਿਲਡਿੰਗ। ਥੱਲੇ ਵੀ ਨਤਮਸਤਕ ਹੋਇਆ ਜਾਂਦਾ ਜੀ ਤੇ ਉੱਪਰਲੇ ਪਾਸੇ ਦਰਬਾਰ ਸਾਹਿਬ। ਉੱਪਰ ਚੱਲਦੇ ਜੀ ਪਹਿਲਾਂ। ਸੋ ਦਰਬਾਰ ਸਾਹਿਬ ਦੀ ਇਮਾਰਤ ਵਿੱਚੋਂ ਹੀ ਪੌੜੀਆਂ ਨੇ ਉੱਪਰ ਜਾਣ ਦੇ ਲਈ ਤੇ ਉੱਪਰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਕਰਦੇ ਹਾਂ ਦਰਸ਼ਨ। ਸਵੇਰੇ ਜੀ ਦਰਬਾਰ ਸਾਹਿਬ ਵਿੱਚ ਬਹੁਤ ਜ਼ਿਆਦਾ ਭੀੜ ਸੀ, ਤਾਂ ਇਸ ਕਰਕੇ ਵੀਡੀਓ ਰਿਕਾਰਡਿੰਗ ਨਹੀਂ ਹੋ ਸਕੀ ਉਸ ਸਮੇਂ। ਤੇ ਹੁਣ ਆਪਾਂ ਪਹੁੰਚੇ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ ਦੀ ਇਮਾਰਤ। ਸੋ ਬਿਲਕੁਲ ਸਾਹਮਣੇ ਜੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਦਰਬਾਰ ਸਾਹਿਬ ਦੀ ਇਮਾਰਤ ਦੇ ਵਿੱਚ।
ਇੱਕ ਓੰਕਾਰ ਸਤ।
ਇਹ ਇੱਧਰ ਜੀ ਸੰਗਤ ਜੋ ਵੀ ਆਈ ਹੈ ਪੰਜਾਬੋਂ, ਉਹਨਾਂ ਦੀ ਇੰਟਰਵਿਊਆਂ pakistan ਭਾਈਚਾਰੇ ਵੱਲੋਂ ਲਈਆਂ ਜਾ ਰਹੀਆਂ ਨੇ। ਸੋ ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਸਾਰ ਹੀ ਜੀ ਇੱਥੇ ਮਜ਼ਾਰ ਬਣੀ ਹੋਈ ਹੈ ਸਾਹਮਣੇ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਜੋ ਫੁੱਲ ਸੀਗੇ ਉਹਨਾਂ ਨੂੰ ਦਫਨਾਇਆ ਗਿਆ ਸੀ, ਇੱਥੇ ਦਫਨ ਕੀਤਾ ਗਿਆ ਸੀਗਾ। ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦੇ ਇਹ ਮਜ਼ਾਰ ਬਣੀ ਹੋਈ ਹੈ ਜੀ।
ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ।
ਦਰਬਾਰ ਸਾਹਿਬ ਤੋਂ ਜੀ ਬਿਲਕੁਲ ਖੱਬੇ ਆ ਕੇ ਇੱਧਰ ਨਿਸ਼ਾਨ ਸਾਹਿਬ ਬਣਿਆ ਹੋਇਆ। ਜਦੋਂ ਇਮਰਾਨ ਖਾਨ ਨੇ ਇਹਦੀ ਕੋਰੀਡੋਰ ਖੋਲ੍ਹਿਆ ਸੀ, ਸਥਾਪਨਾ ਕੀਤੀ ਸੀ, ਤਾਂ ਉਸ ਵੇਲੇ ਦਾ ਇਹ ਬਣਿਆ ਹੋਇਆ। ਤੇ ਸੱਜੇ ਪਾਸੇ ਇੱਧਰ ਖੰਡੇ ਆਕਾਰ ਦਾ ਪਾਰਕ ਬਣਿਆ ਹੋਇਆ ਤੇ ਦੂਜੇ ਪਾਸੇ ਬਾਬਾ ਜੀ ਦੇ ਖੇਤ ਨੇ ਤੇ ਸਾਹਮਣੇ, ਬਿਲਕੁਲ ਸਾਹਮਣੇ ਅੰਗੀਠਾ ਸਾਹਿਬ ਆ, ਉੱਧਰ ਚੱਲਦੇ ਹਾਂ। ਸੋ ਸਾਰੇ ਜਿਹੜਾ ਕੰਪਲੈਕਸ ਹੈ ਬਹੁਤ ਸੋਹਣਾ ਬਣਾਇਆ ਹੋਇਆ, ਬਹੁਤ ਜ਼ਿਆਦਾ ਪੈਸੇ ਖਰਚ ਕੀਤੇ ਹੋਏ ਨੇ pakistan ਸਰਕਾਰ ਦੇ ਦੁਆਰਾ। ਤੇ ਕੋਈ ਵੀ ਘਾਟ ਜਿਹੜੀ ਹੈਗੀ ਆ ਉਹ ਸੰਗਤ ਦੇ ਲਈ ਨਹੀਂ ਆ ਰਹੀ।
ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀ ਦੇ ਖੇਤਾਂ 'ਚ ਜਾਂ ਬਾਬਾ ਜੀ ਦੇ ਬਾਗ ਕਹਿੰਦੇ ਆ ਇਹ।
ਸੋ ਇੱਧਰਲੇ ਪਾਸੇ ਵੀ ਸੰਗਤ pakistan ਦੇ ਨਾਲ ਐਂਟਰ ਹੋ ਜੇ ਤਾਂ ਕਰਕੇ ਲਈ ਹੋਈ ਜਾਲੀ। ਤੇ ਉਹ ਸਾਹਮਣੇ ਦੂਜੇ ਪਾਸੇ ਹੈਗਾ ਜੀ ਆਪਣਾ ਆਪਣਾ ਬਾਰਡਰ, ਉੱਧਰਲੇ ਪਾਸੇ ਕੋਰੀਡੋਰ ਹੈ। ਜਿਹੜੀ ਵੀ ਸੰਗਤ ਕਰਤਾਰਪੁਰ ਸਾਹਿਬ ਵਿਖੇ ਆਉਂਦੀ ਤਾਂ ਉਹ ਪਿੱਛੋਂ ਦੀ ਆਉਂਦੀ ਆ, ਉਹ ਸਾਹਮਣੇ ਉੱਧਰ ਰੋਡ ਬਣਾਇਆ ਜੀ ਉੱਥੋਂ ਦੀ, ਇੱਥੋਂ ਦੀ ਅੱਗੇ ਦਰਸ਼ਨ ਕਰਦੇ ਆ। ਬਾਬਾ ਜੀ ਦੇ ਖੇਤ ਨੇ। ਸੋ ਕਦੇ ਗੁਰੂ ਨਾਨਕ ਦੇਵ ਜੀ ਵੀ ਇਹਨਾਂ ਖੇਤਾਂ ਵਿੱਚ ਖੇਤੀ ਕਰਦੇ ਸਨ ਤੇ ਅਨਾਜ ਉਗਾਉਂਦੇ ਸਨ। ਇਹ ਨੇ ਥਾਵਾਂ ਜੀ ਅਸਲੀਆਂ ਦੇਖਣ ਵਾਲੀਆਂ, ਅਸਲੀ ਥਾਵਾਂ ਨੇ ਜੀ ਇਹ ਦੇਖਣ ਵਾਲੀਆਂ। ਸਿੱਖ ਇਤਿਹਾਸ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਮਹੱਤਵ ਆ। ਬਾਕੀ ਜਿੱਦਾਂ ਕੱਲ੍ਹ ਦਾ ਚੱਲਿਆ ਇੰਟਰਨੈਟ, ਸਾਰੀ ਸੰਗਤ ਦੇ ਚਿਹਰੇ ਤੇ ਖੁਸ਼ੀ ਤਾਂ ਹੈਗੀ ਹੈ। ਸਿਗਨਲ ਤੇ ਮਾੜੇ ਮਾੜੇ ਆਉਣ ਲੱਗ ਗਏ। ਕੱਲ੍ਹ ਨੂੰ ਆਪਾਂ ਨੂੰ ਲੈਣੇ ਪੈਣਗੇ ਹੌਟਸਪੌਟ ਜਾ ਕੇ ਲਾਹੌਰ, ਉੱਥੇ ਨਹੀਂ ਰੇਂਜ ਆਉਂਦੀ ਆਪਣੀ।
ਉੱਥੇ ਮੰਗਣੇ ਕੱਢਣੇ ਪੈਣਗੇ ਹਾੜੇ।
ਪਾਕਿਸਤਾਨੀ ਭਰਾਵਾਂ ਦੇ।
ਬਾਬਾ ਜੀ ਦਿਓ ਹੌਟਸਪੌਟ। ਬੇਰੀ ਵੀ ਇੱਕ, ਬੇਰੀ ਇੱਕ ਅੱਗੇ। ਬ੍ਰੈਡ ਬ੍ਰੈਡਾਂ ਦਾ, ਪਕੌੜਿਆਂ ਦਾ ਜਾਂ ਲੰਗਰ ਚੱਲ ਪੈਂਦਾ, ਫੇਰ ਸ਼ਾਂਤੀ ਭੰਗ।
ਸੋ ਸਭ ਤੋਂ ਵੱਡਾ ਧੰਨਵਾਦ ਤਾਂ ਜੀ pakistan ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦੇ ਮੌਕੇ ਦਿੱਤੇ ਤੇ ਲਾਂਘਾ ਖੋਲ੍ਹਿਆ। ਇਹਦੇ ਸਾਹਮਣੇ ਹੈਗਾ ਜੋ ਆਪਣੇ ਸੰਗਤਾਂ ਦਾ ਬਾਗ ਹੈ ਜੀ, ਤੇ ਇੱਧਰਲੇ ਪਾਸੇ ਅਮਰੂਦਾਂ ਦਾ ਬਾਗ ਹੈ, ਤੇ ਸਾਹਮਣੇ ਅੰਗੀਠਾ ਸਾਹਿਬ ਹੈ ਜੀ, ਤੇ ਕਣਕਾਂ ਪੂਰੀਆਂ ਵਧੀਆ ਖੜੀਆਂ ਨੇ। ਬਾਕੀ ਇਹ ਨੇ ਜੀ ਉਹ ਬਾਗ ਜਿਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਸੀ। ਸੋ ਗੁਰਦੁਆਰਾ ਸਾਹਿਬ ਵਿਖੇ ਬਾਗ ਦੇਖਣ ਤੋਂ ਬਾਅਦ ਜੀ ਆਪਾਂ ਹੁਣ ਰੁਖ ਕੀਤਾ ਜੀ ਮਾਰਕੀਟ ਵੱਲ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਪਿੱਛੇ ਲੰਗਰ ਦੇ ਥੋੜ੍ਹਾ ਨਜ਼ਦੀਕ ਮਾਰਕੀਟ ਬਣੀ ਹੋਈ ਹੈ, ਜਿੱਥੇ ਆਓ ਤੁਹਾਨੂੰ ਦਿਖਾਉਂਦੇ ਹਾਂ ਅਲੱਗ-ਅਲੱਗ ਦੁਕਾਨਾਂ ਦੇ ਉਹਨਾਂ ਦੇ ਅਲੱਗ-ਅਲੱਗ ਰੇਟ ਤੇ ਮਿਲਦਾ ਸਮਾਨ। ਸਭ ਤੋਂ ਪਹਿਲੀ ਦੁਕਾਨ 'ਚ ਨਿਸ਼ਟ, ਇਸਤਰੀਆਂ ਦੇ ਕੱਪੜਿਆਂ ਦੀ ਦੁਕਾਨ। ਦੇਖਦੇ ਅੰਦਰ ਚੱਲ ਕੇ ਕਿੱਦਾਂ ਦੀ ਵੈਰਾਈਟੀ ਹੈ ਜੀ। ਸੋ ਜੋ ਇਹ ਸਾਹਮਣੇ ਹੀ ਦੁਕਾਨ ਹੈ ਨਿਸ਼ਾਤ, pakistan ਦਾ ਅਫੀਸ਼ੀਅਲ ਬ੍ਰਾਂਡ ਹੈ ਤੇ ਇੱਥੇ ਸੌਦਾ ਥੋੜ੍ਹਾ ਮਹਿੰਗਾ, ਬਾਕੀ ਕੱਪੜੇ ਦੀ ਕੁਆਲਿਟੀ ਵਧੀਆ ਹੋ ਸਕਦੀ ਹੈ। ਸੋ ਉਧਰ ਪਿੱਛੇ ਹੀ ਦੁਕਾਨਾਂ ਹੋਰ ਰਹੀ ਖਾਣ ਪੀਣ ਵਾਲੀਆਂ, ਕੌਫੀ ਪੀਣੀ ਹੈ, ਕੋਈ ਖਾਣ ਪੀਣਾ ਕਰਨਾ, ਕੁੜਤੇ ਪਜਾਮੇ ਲੈਣੇ, ਦੁਕਾਨ ਪਿੱਛੇ ਵੀ ਨੇ। ਤੇ ਬਾਕੀ ਆਪਾਂ ਹੁਣ ਇੱਧਰ ਆਏ ਹਾਂ, ਇੱਧਰ ਥੋੜ੍ਹੇ ਅੱਗੇ ਮਾਰਕੀਟ ਹੈ, ਇੱਥੇ ਸੋਹਣ ਹਲਵਾ ਸ਼ੇਕ, ਸੋਹਣ ਹਲਵਾ ਟਰਾਈ ਕਰਨ ਤੇ ਸੋਹਣ ਹਲਵੇ ਦੀ ਦੁਕਾਨ ਹੈ, ਮਸ਼ਹੂਰ ਆ ਆਪਣੇ ਇੰਡੀਆ ਦੇ ਵਿੱਚ। ਉੱਥੇ ਤੁਹਾਨੂੰ ਦਰਸ਼ਨ ਕਰਾਉਣੇ ਉਹਨਾਂ ਦੇ ਜਾ ਕੇ। ਤੇ ਬਾਕੀ ਇੱਧਰ ਹੋਰ ਦੁਕਾਨਾਂ ਨੇ ਜੀ, ਉੱਥੇ ਸਮਾਨ ਮਿਲਦਾ ਖਾਣ ਪੀਣ ਨੂੰ। ਸੋ ਇੱਕ ਇੱਦਾਂ ਦੀ ਦੁਕਾਨ ਸੋਹਣ ਹਲਵੇ ਦੀ, ਤੇ ਜਿਹੜੀ ਉਹ ਸਾਹਮਣੇ ਦੁਕਾਨ ਆ ਸੋਹਣ ਹਲਵੇ ਦੀ, ਉਹ ਜਿਹੜਾ ਬਾਈ ਆ ਮਸ਼ਹੂਰ ਆ ਕਹਿੰਦੇ ਇੰਡੀਆ 'ਚ ਪੂਰਾ, ਚੜ੍ਹਾਈ ਆ ਉਹਦੀ ਕਹਿੰਦੇ YouTube ਤੇ, Facebook ਤੇ, Instagram ਤੇ। ਬਾਕੀ ਇਹਨੂੰ ਮਿਲਦੇ ਆ, ਹਜੇ ਥੋੜ੍ਹੀ ਭੀੜ ਆ ਉੱਥੇ। ਸੰਗਤ ਬਹਿ ਚੁੱਕੀ ਆਰਾਮ ਕਰਨ ਦੇ ਲਈ ਇਸ ਸਾਡਾ ਤੇ ਸਾਡਾ ਬਾਈ ਸਾਹਮਣੇ ਸੋਹਣ ਹਲਵਾ ਟਰਾਈ ਕਰਨ ਗਿਆ। ਸੋਹਣ ਹਲਵਾ ਟਰਾਈ ਕਰਨ ਦੇ।
ਟੇਸਟ ਕਰੋ, pakistan ਦੀ ਫੇਮਸ ਮਠਿਆਈ ਹੈ ਮੁਲਤਾਨੀ ਸੋਹਣ ਹਲਵਾ।
ਸੋ ਇਹ ਹੈ ਜੀ ਸੋਹਣ ਹਲਵਾ। ਇੱਧਰਲੇ ਪਾਸੇ ਪੈਕਿੰਗ ਪਈ ਹੈ, ਮਿਕਸਚਰ ਹੈ ਬਹੁਤ ਚੀਜ਼ਾਂ ਦਾ, ਅਖਰੋਟ, ਹੋਰ ਵਿੱਚ ਕੀ ਹੁੰਦਾ ਇਹਨਾਂ ਦੇ?
ਅਖਰੋਟ ਹੈ।
ਹੋਰ?
ਅਖਰੋਟ ਹੈ, ਅਖਰੋਟ ਗਿਰੀ ਹੈ।
ਜੀ।
ਦੇਸੀ ਗੁਲਬੰਦੀ ਬਦਾਮ ਹੈ, ਆ ਮਾਮਰਾ ਬਦਾਮ ਹੈ।
ਮਾਮਰਾ ਬਦਾਮ ਜੀ।
ਮਾਮਰਾ ਬਦਾਮ ਹੈ, ਆ ਸੌਗੀ ਹੈ, ਆ ਬਲੈਕ ਸੌਗੀ ਹੈ।
ਤੇ ਸੋਹਣ ਹਲਵੇ 'ਚ ਕੀ ਕੀ ਪਾਇਆ ਹੁੰਦਾ?
ਦੇਸੀ ਘਿਓ ਪਾਇਆ ਹੁੰਦਾ, ਦੁੱਧ ਦੇ ਵਿੱਚ ਡਰਾਈ ਫਰੂਟ ਨੂੰ ਗ੍ਰਾਈਂਡ ਕਰਕੇ ਪਕਾਇਆ ਜਾਂਦਾ
ਜੀ। ਕਦੇ ਬਣਾਵਾਂਗੇ ਘਰੇ ਇਹ ਵੀ ਹੈ ਨਾ।
ਆ ਜੀ ਮਹਾਰਾਜ, ਆ ਚੱਲੀਏ। ਸੋ ਬਾਈ ਦੁਕਾਨ ਅਸੀਂ ਦੂਜੀ ਗੇਲ ਪਹੁੰਚ ਚੁੱਕੇ ਆ ਫਰੀ ਦਾ ਸੋਨ ਹਲਵਾ ਖਾਣ ਦੇ ਲਈ।
ਲਓ ਜੀ ਵੀਰ ਜੀ, ਤੁਸੀਂ ਸਾਰਾ ਦਿਨ ਲੋਗੋ ਇੱਥੇ ਭਾਵੇਂ ਜਿੰਨਾ ਮਰਜ਼ੀ ਖਾਈ ਜਾਓ, ਪਰ ਖਾ ਕੇ ਇਹਨਾਂ ਨੂੰ ਟੇਸਟ ਵੀ ਦੱਸ
ਹਾਂਜੀ ਹਾਂਜੀ ਹਾਂ। ਤੇ
ਮੁੰਡਾ ਕਹਿੰਦਾ ਵੀ ਬਲੌਗ ਚ ਪਾਉਣਾ ਬਾਈ ਨੂੰ।
ਦਿਓ। ਹੈਲੋ ਵੀਰ ਜੀ ਨੂੰ ਖਾ ਕੇ ਦੱਸੋ ਵੀ।
ਜਨਾਬ ਹੋਰ ਹੀ ਮਸ਼ਹੂਰ ਨੇ ਪੂਰੇ ਇੰਡੀਆ 'ਚ, YouTube ਤੇ, Instagram ਤੇ।
ਉੱਤੇ ਔਰ ਇੱਕੋ ਬ੍ਰਾਂਡ ਓਰੀਜਨਲ 306 ਵਾਲਿਆਂ ਦਾ ਕੰਪਨੀ ਦਾ ਹੈ। ਹੈਲੋ ਟੇਸਟ ਕਰਕੇ ਦੱਸੋ ਇਹਨਾਂ ਨੂੰ।
ਠੀਕ ਹੈ ਜੀ, ਮਿਹਰਬਾਨੀ।
ਵੀਰੇ ਅਥਾਰਟੀ ਲੈਟਰ ਤੱਕ ਲੱਗਾ ਹੋਇਆ ਹੈ, ਦੇਖ।
ਇਹਦੇ ਤੁਸੀਂ ਮਾਰੋ, ਇਹ 306 ਦਾ ਬ੍ਰਾਂਡ ਹੈਗਾ ਜੇ ਪੂਰੇ YouTube ਤੇ ਵੀ।
ਇਹਨੇ ਕੋਲ ਕਰਕੇ ਮਾਰਨਾ, ਸਿੱਧੀ ਕਰਕੇ।
ਅਥਾਰਟੀ ਲੈਟਰ
ਹਾਂਜੀ,
ਇਹ 306 ਦਾ।
ਆ ਦੇ ਆ ਦੇ।
ਜੀ, ਇਹ ਹੈ ਜੀ ਇਹਨਾਂ ਦਾ ਕੁਆਲਿਟੀ ਦਾ ਸਰਟੀਫਿਕੇਟ।
ਹਾਂਜੀ ਬਿਲ ਜੀ, ਬਹੁਤ ਵਧੀਆ ਔਰ ਧੰਨਵਾਦ, ਬਹੁਤ ਵਧੀਆ।
ਹੋਰ ਠੀਕ ਹੋ? ਧੰਨਵਾਦ ਤੁਹਾਡਾ ਇਹਦੇ ਲਈ।
306 ਦਾ ਬ੍ਰਾਂਡ ਹੈ, ਪੂਰੇ YouTube ਤੇ ਮਸ਼ਹੂਰ, ਇੱਕੋ ਕੰਪਨੀ ਹੈ
ਹਾਂਜੀ ਹਾਂ
ਇਹ ਮਿੱਠਾ ਘੱਟ ਜਾਣਾ
306, 306 ਟਾਪ ਦੀ ਮਿਠਾਈ ਹੈ।
ਜੀ। ਤੇ ਪੰਜਾਬ ਦੇ ਯੂਟਿਊਬਰ ਜਾਣਦੇ ਨੇ ਪੂਰਾ ਬਾਈ ਨੂੰ, ਜਨਾਬ ਨੂੰ ਪੂਰਾ ਮਸ਼ਹੂਰ ਨੇ ਆਪਣੇ ਇੰਡੀਆ ਦੇ ਵਿੱਚ ਪੂਰੇ।
ਹਾਂਜੀ, ਅਸੀਂ ਵੇਚਣੀ ਆਹੀ, ਹੋਰ ਕੁਝ ਨਹੀਂ ਵੇਚਦੇ।
ਜਾਂ ਕਲਰ ਹੋਣ ਵਾਲਾ ਵੀ ਦੇ ਦਿਓ। ਇਹ ਉਹਨੇ ਲਿਖਿਆ ਕਾਜੂ ਜ਼ਫਰਾਨੀ ਉਹ।
ਇਹ ਕਾਜੂ ਜ਼ਾਫਰਾਨੀ ਹੈਗਾ, ਇਹ ਬਾਬਾ ਪਿਸਤਾ ਜ਼ਾਫਰਾਨੀ ਹੈ, ਸਪੈਸ਼ਲ ਅਖਰੋਟੀ ਹੈ।
ਇਹਨਾਂ ਦਾ ਹੀ ਹੈ। ਆਜੋ ਵੀਰ ਜੀ, ਆਜੋ।
ਅੱਛਾ ਠੀਕ ਆ। ਇਹ ਪੈਂਦਾ ਕੀ ਕੁਛ ਹੈ?
ਦੁੱਧ ਖੋਇਆ, ਦੇਸੀ ਘੀ, ਡਰਾਈ ਫਰੂਟ ਜੋ ਪੈਂਦਾ ਲਿਖਿਆ ਨਾ ਕੰਪਨੀ ਦੇ ਚੀਜ਼। ਮਿਲਕ ਆਪਣੀ flour, green flour with sugar, desi ghee, dry fruit.
ਅੱਛਾ, ਚੀਜ਼ਾਂ ਵਧੀਆ ਸਾਰੀਆਂ।
ਚੀਜ਼ਾਂ ਵਧੀਆ ਤੇ ਇੱਥੇ
ਮੈਂ 600 360 ਰੁਪਏ ਦਾ ਪਾਕਿਸਤਾਨੀ ਪਾ
ਸੋ ਇੱਧਰਲੇ ਪਾਸੇ ਹੋਰ ਦੁਕਾਨਾਂ ਨੇ ਜੀ, ਕੰਟੀਨਾਂ ਨੇ ਕੋਲਡ ਡਰਿੰਕਸ ਦੀਆਂ ਤੇ ਕੁਰਕੁਰੇ ਵਗੈਰਾ ਹੋਰ ਕੰਮ ਚੱਲਦਾ, ਗੋਲ ਗੱਪੇ ਵਗੈਰਾ ਇੱਥੇ ਹੈਗੇ ਨੇ। ਬਾਕੀ ਹੋਰ ਬਹੁਤ ਸਾਰੀਆਂ ਦੁਕਾਨਾਂ ਨੇ ਜੀ। ਤੇ ਜੇ ਤੁਸੀਂ ਚਾਹੁੰਦੇ ਹੋ ਸੋਨ ਹਲਵਾ ਖਾਣਾ ਤਾਂ ਜ਼ਰੂਰ ਇਹਨਾਂ ਦੀ ਦੁਕਾਨ 'ਤੇ ਵਿਜ਼ਿਟ ਕਰਿਓ।
ਇਨਸ਼ਾਅੱਲਾ ਜੀ, ਓਰੀਜਨਲ 306 ਦਾ ਬ੍ਰਾਂਡ ਮਿਲੇਗਾ ਤੁਹਾਨੂੰ ਪਾਕਿਸਤਾਨ।
ਜੇ ਹਾਂਜੀ, ਜੇ ਕਰਤਾਰਪੁਰ ਸਾਹਿਬ ਜ਼ਰੂਰ ਆਓਗੇ ਤਾਂ ਜ਼ਰੂਰ ਲੈ ਕੇ ਜਾਇਓ ਇੱਥੇ ਸਮਾਨ, ਸੋਨ ਹਲਵਾ ਖਾਸ ਤੌਰ 'ਤੇ ਪੂਰਾ ਸਵਾਦ।
ਹਾਂ ਹਾਂਜੀ, ਔਰ ਇਨਸ਼ਾਅੱਲਾ ਦੁਕਾਨਾਂ ਸ਼ਿਫਟ ਹੋ ਗਏ, ਅਸੀਂ ਦੁਕਾਨਾਂ 'ਚ ਆ ਜਾਣਗੇ ਹੁਣ ਅਸੀਂ।
ਹਾਂਜੀ ਉਧਰ, ਹਾਂਜੀ ਹਾਂ
ਉਹ ਮਾਰਕੀਟ ਬਣ ਰਹੀ ਹੈ, ਉਹਦੇ 'ਚ ਅਸੀਂ ਆ ਜਾਂਗੇ। 306 ਦਾ ਬ੍ਰਾਂਡ ਆ ਕੰਪਨੀ ਦਾ, ਪੂਰੇ ਮੌਜੂਦ ਤੇ ਉਹਦੇ ਮਸ਼ਹੂਰ।
ਜੀ, ਠੀਕ ਹੈ, ਮਿਹਰਬਾਨੀ ਜੀ।
ਓਕੇ ਜੀ, welcome sir.
ਸੋ ਇੱਧਰ ਮਾਰਕੀਟ ਵਿੱਚ ਪਹੁੰਚ ਚੁੱਕੇ, ਇੱਧਰ ਕਰਤਾਰਪੁਰ ਸਾਹਿਬ ਸੁਵੀਨੀਅਰਸ ਨੇ, ਜਿਹੜੇ ਆਪਣੇ ਮੈਗਨੇਟ ਹੁੰਦੇ ਨੇ ਉਹ ਨੇ, ਤੇ ਅੱਗੇ ਸੂਟਾਂ ਦੀ ਦੁਕਾਨਾਂ, ਕੁੜਤੇ ਪਜਾਮੇ, ਲਾਸਟ ਤੇ ATM bank ਦਾ ਤੇ ਖਾਣ ਪੀਣ ਵਾਲੇ ਕੈਫੇ ਨੇ। ਇੱਧਰਲੇ ਪਾਸੇ ਵੀ ਸੂਟਾਂ ਦੀ ਦੁਕਾਨਾਂ ਨੇ ਜੀ, ਤੇ ਸਾਹਮਣੇ ਫੇਰ ਉਹ ਵੀ ਸੂਟ ਦੀ ਦੁਕਾਨਾਂ ਨੇ। ਬਾਕੀ ਕੁੜਤੇ ਪਜਾਮੇ ਮਿਲਦੇ ਨੇ ਇੱਥੋਂ, ਤੇ ਪੰਜਾਬੀ ਸ਼ੌਕੀਨ ਕੁੜਤੇ ਪਜਾਮਿਆਂ ਦੇ ਬੋਸਕੀ ਤੇ ਵਾਸ਼ ਐਂਡ ਬੀਅਰ ਇੱਥੋਂ ਲੈ ਕੇ ਜਾਂਦੇ ਨੇ ਜੀ।
ਹੋਰ ਠੀਕ ਠਾਕ ਆ? ਘੁੰਮ ਫਿਰਨ ਡਿਆ?
ਪੂਰੇ ਵਧੀਆ ਫਿੱਟ ਫਿੱਟ ਕੰਮ ਜਮਾ।
ਮੇਰੇ ਕੀ ਲਾਉਣ ਡਿਆ? ਮੂਵੀ ਬਣਾਉਣ ਡਿਆ।
ਹਾਂ ਬਣਾ ਲਈ ਤੁਹਾਡੀ ਬਲੌਗ, ਤੁਹਾਨੂੰ ਬਲੌਗ 'ਚ ਲਿਆਵਾਂਗੇ, YouTube ਤੇ ਫੇਮਸ ਕਰਾਂਗੇ।
ਸਵੇਰੇ ਮਿਲਾਂਗੇ।
ਸੋ ਕੱਪੜੇ ਦੀ ਦੁਕਾਨਾਂ ਤੇ ਜੀ, ਇਹ ਜਿਵੇਂ ਇਹ ਦੁਕਾਨ ਹੈ ਕੁੜਤੇ ਪਜਾਮੇ ਲੈਣ ਦੇ ਲਈ, ਤਾਂ ਕੱਪੜਾ ਦੋ ਤਿੰਨ ਤਰ੍ਹਾਂ ਦਾ ਹੁੰਦਾ, ਇੱਕ ਹੈ ਬੋਸਕੀ ਤੇ ਦੂਜਾ ਵਾਸ਼ ਐਂਡ ਵੀਅਰ। ਸੋ ਬਾਈ ਆਪਣਾ ਪਾਉਂਦਾ ਬੋਸਕੀ, ਬਹੁਤ ਤਰ੍ਹਾਂ ਦਾ ਕੱਪੜਾ, ਜਿਵੇਂ ਆਹ ਵਾਸ਼ ਐਂਡ ਵੀਅਰ ਵਾਲਾ ਬਾਈ,
ਹਾਂਜੀ ਮਹਾਰਾਜ।
ਹਾਂਜੀ, ਨਹੀਂ, ਪਾਕਿਸਤਾਨੀ ਬੋਸਕੀ ਕੁੱਤਾ ਨੇ।
ਇਹ ਪਾਕਿਸਤਾਨੀ ਬੋਸਕੀ ਹੈ ਜੀ।
ਇਹ ਜਿਹੜਾ ਇੱਕ ਉਹ ਹੁੰਦਾ ਵੀ ਚ ਵਲ ਨਹੀਂ ਪੈਂਦਾ, ਵਲਗੀ ਚ ਨਹੀਂ ਪੈਂਦਾ ਬਟ ਜਿਵੇਂ ਇਧਰ ਕਾ ਕੱਪੜੇ ਵਟ ਨਹੀਂ ਪੈਂਦਾ।
ਇਹ ਮਿਲਦਾ ਇੰਡੀਅਨ 500 ਦਾ, ਇਹ 'ਚ ਕੱਪੜੇ ਵੱਟ ਨਹੀਂ ਪੈਂਦਾ। ਤੇ ਆਹ ਜਿਵੇਂ ਵਾਸ਼ ਐਂਡ ਵੀਅਰ ਪਿਆ ਜੀ, ਇਹ 'ਚ ਨਹੀਂ ਵੱਟ ਪੈਂਦਾ।
ਆ ਬੋਸ ਕੀ ਪਿਆ, ਵਟ ਪਿਆ ਪਿਆ।
ਉਹਨੇ ਉੱਥੇ ਥਾਣਾ ਥੱਲੇ ਤਾਂ।
ਭਾਈ ਵੱਟ ਤਹਿਵਾਂ ਦੇ ਵਿੱਚ ਪੈ ਜਾਂਦਾ ਜਦੋਂ ਖਲਾਰਾ ਪੈਂਦਾ ਨਾ, ਗੁੱਛੇ ਪੈਂਦੇ ਨੇ ਨਾ ਵਿੱਚ।
ਹਾਂਜੀ।
ਸੋ ਜੀ ਕੁੜਤੇ ਪਜਾਮੇ ਨਜ਼ਰੀਏ ਤੋਂ ਆਪਣੇ ਲੈਂਦੇ ਨੇ ਬੋਸਕੀ ਪੰਜਾਬੀ ਆ ਕੇ। 1650 PKR ਦਾ ਮਿਲਦਾ ਜੀ, 500 ਇੰਡੀਅਨ ਰੁਪੀਸ ਦਾ। ਬਹੁਤ ਘੈਂਟ ਕੱਪੜਾ ਹੁੰਦਾ ਬਾਕੀ।
ਪਾਏ ਤੇ ਹੰਢਾਏ ਦਾ ਪਤਾ ਲੱਗਦਾ ਬਈ।
ਹਾਂਜੀ। ਸੋ ਮਾਰਕੀਟ ਦੇ ਨਾਲ ਜੀ ਬਣਿਆ ਹੋਇਆ ਇੱਧਰ ਪਾਰਕ, ਤੇ ਪਾਰਕ ਵਿੱਚ ਵਜ਼ੀਰ ਆਜ਼ਮ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ।
ਤੇ ਨਾਲ ਸ਼ਰਧਾਲੂ।
ਹਾਂਜੀ, ਤੇ ਇੱਧਰ ਸਾਡੇ ਗੁਰਸਿੱਖ ਫੋਟੋਆਂ ਕਰਾਉਂਦੇ ਆ ਆਪਣੇ ਵਜ਼ੀਰ ਆਜ਼ਮ ਮਹਾਰਾਜਾ ਰਣਜੀਤ ਸਿੰਘ ਨਾਲ ਜੀ। ਤੇ ਉੱਧਰ ਸੰਗਤ ਬੈਠੀ ਪਾਠ ਕਰ ਰਹੀ ਹੈ ਜੀ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦੇ। ਤੇ ਸ਼ਾਮ ਦੇ ਜੋ ਦ੍ਰਿਸ਼ ਨੇ ਮਨਮੋਹਕ ਉਹ ਸਾਹਮਣੇ ਨੇ। ਬਾਕੀ ਇਹ ਸੀਗਾ ਜੀ ਅੱਜ ਦਾ ਬਲੌਗ, ਯਾਨੀ ਕਿ ਵੀਡੀਓ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਅਗਲੇ ਬਲੌਗ ਵਿੱਚ। ਤੇ ਕੱਲ੍ਹ ਨੂੰ ਆਪਣੀ ਟਾਈਮ ਹੋ ਗਿਆ ਜੀ ਲਗਭਗ 6:52 ਤੇ ਹੁਣ ਸੰਗਤ ਜਿਹੜੀ ਤੇ ਹੈ, ਹੁਣ ਸੰਗਤ ਸਾਡੀ ਹੈਗੀ ਹੈ, ਜਥਾ ਲੰਗਰ ਵਿੱਚ ਜਾ ਕੇ ਸੇਵਾ ਕਰਾਊਗਾ 2 ਘੰਟੇ, ਤੇ ਫਿਰ ਅਸੀਂ ਆਰਾਮ ਕਰਾਂਗੇ ਜੀ। ਤੇ ਕੱਲ੍ਹ ਲਈ ਆਪਦੀ ਤਿਆਰੀ ਕਰਾਂਗੇ, ਰਵਾਨਾ ਹੋਵਾਂਗੇ ਲਾਹੌਰ ਵੱਲ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਸੋ ਜਥਾ ਜੀ ਹੁਣ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਹੁਣ ਚੱਲਿਆ ਲੰਗਰ ਦੇ ਵੱਲ। ਲੰਗਰ ਛਕਦੇ ਆ ਨਾ ਬਾਈ, ਲੰਗਰ ਛਕਦੇ ਪਹਿਲਾਂ ਜਾਣਗੇ। ਮਿੱਠੇ ਚੌਲ ਬਣੇ ਨੇ,
ਆ ਚੌਲਾਂ ਦੇ ਵੱਟ ਕੱਢਣੇ ਆ।
ਹਾਂਜੀ ਹਾਂ, ਚਲੋ ਚੱਲਦੇ ਹਾਂ ਫਿਰ, ਆਜੋ। ਡਿਊਟੀ ਦੇ ਬਿਲਕੁਲ ਪਿੱਛੇ ਹੀ ਬਣਿਆ ਹੋਇਆ ਲੰਗਰ ਹਾਲ ਸਾਹਮਣੇ, ਤੇ ਸੰਗਤ ਪਹੁੰਚ ਰਹੀ ਹੈ ਲੰਗਰ ਛਕ ਕੇ, ਤੇ ਅਸੀਂ ਜਾ ਰਹੇ ਹਾਂ ਅੰਦਰ। ਸੰਗਤ ਮੁੰਡੇ ਆਏ ਸੀਗੇ ਜੀ ਮਿੱਠੇ ਚੌਲ ਖਾਣ, ਪਰ ਚੌਲ ਗਏ ਨੇ ਵਰਤ, ਸੋ ਹੁਣ ਸਾਨੂੰ ਕੜ੍ਹੀ ਚੌਲ ਖਾ ਕੇ ਗੁਜ਼ਾਰਾ ਕਰਨਾ ਪਊਗਾ।